ਤੇ ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣਾਂ ਭਰਾਵਾਂ ਨੂੰ, ਤੇ ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਣਗੇ। ਤੇ ਆਪਾਂ 2-3 ਦਿਨ ਹੋ ਗਏ ਵੀਡੀਓ ਨਹੀਂ ਬਣਾ ਪਾ ਰਹੇ, ਕਿਉਂਕਿ ਆਪਣੇ ਘਰ 'ਚ ਬਿਮਾਰੀ ਚੱਲ ਰਹੀ ਹੈ ਤੇ ਬਹੁਤ ਹੀ ਪਰੇਸ਼ਾਨ ਹੋ ਰਹੇ ਹਾਂ। ਤੇ ਇਹ ਕਿਉਂਕਿ ਬਿਮਾਰ ਹੋ ਜਾਂਦੀ ਹੈ ਵਾਰ-ਵਾਰ ਤੇ ਬਹੁਤ ਪ੍ਰੋਬਲਮ ਹੁੰਦੀ ਹੈ। ਪਹਿਲਾਂ ਬਿਮਾਰ ਹੋਈ, ਇਹਦੇ ਸੀਨੇ 'ਚ ਦਰਦ ਹੋਇਆ ਤਾਂ ਅਟੈਕ ਦੀ ਸ਼ਿਕਾਇਤ ਆ ਗਈ। ਆਪਾਂ ਅਟੈਕ ਦੀ ਦਵਾਈ ਲਿਆਂਦੀ ਤੇ ਵਾਰ-ਵਾਰ ਹੁਣ ਹੋਰ ਵੀ ਸ਼ੂਗਰ ਚੈੱਕ ਕਰਵਾ ਲਈ, ਉਹ ਵੀ ਠੀਕ ਹੈਗੀ ਹੈ। ਬਲੱਡ ਚੈੱਕ ਕਰਵਾ ਲਿਆ, ਉਹ ਵੀ ਠੀਕ ਹੈਗਾ। ਬਸ ਇਹਦੇ ਨਾਲ ਸਿਰ ਨੂੰ ਕਦੇ ਦਰਦ, ਕਦੇ ਛਾਤੀ ਨੂੰ, ਕਦੇ ਕਿੱਦਾਂ ਤੇ ਕਦੇ ਕਿੱਦਾਂ, ਪਤਾ ਨਹੀਂ ਕਾਹਦੀਆਂ ਨਜ਼ਰਾਂ ਲੱਗ ਗਈਆਂ, ਰੱਬ ਨੇ ਕਈ ਸਾਡੇ ਤੇ ਐਡੇ ਦੁੱਖ ਦਿੱਤੇ ਆ। ਹੇ ਰੱਬਾ, ਤੇਰੇ ਅੱਗੇ ਤਾਂ ਦੁਆ ਹੀ ਕਰਦੇ ਹਾਂ ਕਿ ਤੂੰ ਸਾਨੂੰ ਇਹੋ ਜਿਹੇ ਦੁੱਖ ਨਾ ਦੇ ਤਾਂ ਠੀਕ ਹੀ ਹੈ, ਕਿਉਂਕਿ ਅਸੀਂ ਤਾਂ ਪਹਿਲਾਂ ਹੀ ਦੁੱਖਾਂ ਦੇ ਬੜੇ ਮਾਰੇ ਹੋਏ ਆ ਤੇ ਇੰਨੇ ਸਹਿਣ ਸਾਡੇ ਕੋਲ ਦੁੱਖ ਨਹੀਂ ਹੁੰਦੇ, ਕਿਉਂਕਿ ਅਸੀਂ ਦੁੱਖ ਨਹੀਂ ਸਹਿ ਸਕਦੇ। ਬਾਹਲੇ ਦੁੱਖ ਦੇ ਤੇ ਤੂੰ ਸਾਨੂੰ, ਅਸੀਂ ਬਹੁਤ ਸਹਿਣ ਕੀਤੇ। ਜਿੱਥੇ ਜ਼ਿਆਦਾ ਦੁੱਖ ਸਹਿਣ ਕਰਦਾ ਬੰਦਾ, ਉੱਥੇ ਜ਼ਿਆਦਾ ਰੱਬਾ ਤੂੰ ਦੁੱਖ ਹੀ ਦਿੰਨਾ ਸਾਨੂੰ। ਤੇ ਇਹ ਦੁੱਖ ਨਾ ਦੇ ਤਾਂ ਚੰਗੀ ਗੱਲ ਹੀ ਆ। ਪਰੇਸ਼ਾਨ ਆ। ਪਰਮਾਤਮਾ ਤੂੰ ਚੰਗਾ ਕਰ ਸਾਡੇ ਤੇ, ਚੰਗੇ ਦਿਨ ਲਿਆ। ਜਿੱਦਾਂ ਤੂੰ ਅੱਗੇ ਵਿੱਚੋਂ ਜੇ ਸਾਨੂੰ ਚੰਗੇ ਦਿਨ ਦਿਖਾਏ ਤੇ ਹੁਣ ਫੇਰ ਉਹੋ ਜਿਹੇ ਦਿਨ ਲਿਆ ਦੇ। ਅਸੀਂ ਤੇਰਾ ਕੁਛ ਵੀ ਨਹੀਂ ਵਿਗਾੜਿਆ ਬਾਬਾ, ਮੇਰੇ ਬਾਬਾ ਨਾਨਕਾ, ਤੇਰਾ ਕੁਛ ਨਹੀਂ ਵਿਗਾੜਿਆ ਅਸੀਂ। ਤੇ ਸਾਡੇ ਦਿਨ ਜਿਹੜੇ ਹੈਗੇ ਫੇਰ ਉੱਦਾਂ ਤੋਂ ਲਿਆ ਦੋ ਤੂੰ ਜਿੱਦਾਂ ਪਹਿਲਾਂ ਹੈਗੇ ਸੀਗੇ। ਤੇ ਦੇਖ ਲਓ ਜੀ, ਬੋਤਲ ਲੱਗ ਰਹੀ ਹੈ। ਤੇ ਸਾਰੇ ਜਿਹੜੇ ਮੇਰੇ ਵੀਰ ਭਰਾ ਭੈਣ ਸਾਨੂੰ ਵੇਖਦੇ ਆ ਤਾਂ ਜ਼ਰੂਰ ਦੁਆ ਕਰਿਓ ਕਿ ਜਲਦੀ ਠੀਕ ਹੋ ਜਾਵੇ। ਕਦੇ ਬੋਤਲ ਲੱਗਦੀ ਹੈ, ਕਦੇ ਕਿਵੇਂ, ਘਰ 'ਚ ਪਰੇਸ਼ਾਨੀਆਂ ਬਹੁਤ ਜ਼ਿਆਦਾ ਹੋ ਚੁੱਕੀਆਂ। ਤੇ ਤੁਹਾਨੂੰ ਇਹੀ ਦੱਸਣਾ ਚਾਹੁੰਦੇ ਹਾਂ ਕਿ ਬਾਈ ਜੀ, ਆਪਣੇ ਬਹੁਤ ਹੀ ਪ੍ਰੋਬਲਮ ਜ਼ਿਆਦਾ ਹੋ ਚੁੱਕੀ ਹੈ ਤੇ ਨਹੀਂ ਤਾਂ ਸਾਡਾ ਰੱਬ ਸੁਣਦਾ ਤੇ ਨਾ ਕੋਈ ਹੈ। ਤੇ ਤੁਸੀਂ ਜ਼ਰੂਰ ਦੁਆ, ਜਿਹੜਾ ਵੀ ਸਾਨੂੰ ਵੀਰ ਭਰਾ ਦੇਖਦਾ ਤੇ ਦੁਆ ਜ਼ਰੂਰ ਕਰਿਓ ਕਿ ਜਲਦੀ ਜਲਦੀ ਮੇਰੇ ਘਰ ਦੇ ਠੀਕ ਹੋ ਜਾਣ ਤੇ ਆਪਾਂ ਫੇਰ ਪਹਿਲਾਂ ਵਾਂਗੂ ਜਿਵੇਂ ਖੁਸ਼ੀਆਂ ਮਨਾਉਂਦੇ ਸੀ, ਉਵੇਂ ਖੁਸ਼ੀਆਂ ਕਰੀਏ। ਅੱਜ ਦੁਸਹਿਰਾ ਵੀ ਹੈ ਤੇ ਸਾਰਿਆਂ ਨੂੰ ਦੁਸਹਿਰੇ ਦੀ ਵੀ ਹੈਪੀ ਦੁਸਹਿਰਾ ਬਈ, ਸਾਰਿਆਂ ਨੂੰ ਸ਼ੁਭ ਕਾਮਨਾਵਾਂ। ਪਰ ਸਾਡੇ ਦੁਸਹਿਰੇ ਵਾਲੇ ਦਿਨ ਵੀ ਸਾਡੇ ਘਰੇ ਬਿਮਾਰੀ ਹੈਗੀ ਹੈ, ਨਹੀਂ ਨਿਕਲ ਰਹੀ। ਪਤਾ ਨਹੀਂ ਰੱਬ ਦਾ ਕੀ ਮਾੜਾ ਕਰ ਲਿਆ, ਕੀ ਗੁਨਾਹ ਕੀਤਾ ਅਸੀਂ ਇਹੋ ਜਿਹਾ, ਜਿਹੜਾ ਸਾਡੇ ਤੇ ਮਾਲਕ ਹਜੇ ਰਾਜ਼ੀ ਨਹੀਂ ਹੈਗਾ। ਪਰ ਚਲੋ ਕੋਈ ਨਹੀਂ, ਮਾਲਕ ਸੁੱਖ ਰੱਖੇ, ਜਿਹੜਾ ਵੀ ਮਾਲਕ ਚਾਹੁੰਦਾ ਉਵੇਂ ਹੋਊਗਾ ਬਾਈ। ਅਸੀਂ ਤਾਂ ਹੁਣ ਉਹਦੇ ਅੱਗੇ ਦੁਆ ਕਰਦੇ ਹਾਂ ਕਿ ਸਾਨੂੰ ਚੰਗਾ ਰੱਖ ਤੇ ਨਾ ਸਾਨੂੰ ਪਰੇਸ਼ਾਨੀਆਂ ਦੇ ਟੈਨਸ਼ਨਾਂ ਨਾਲ ਪਹਿਲਾਂ ਬੜੇ ਮਾਰੇ ਹੋਏ ਹਾਂ ਤੇ ਹੋਰ ਅਸੀਂ ਟੈਨਸ਼ਨਾਂ ਤੇਰੀਆਂ ਨਹੀਂ ਲੈ ਸਕਦੇ ਬਾਬਾ ਜੀ। ਤੇ ਪਰੇਸ਼ਾਨ ਬਹੁਤ ਜ਼ਿਆਦਾ ਹਾਂ। ਤੇ ਤੂੰ ਸਾਰੇ ਵੀਰਾਂ ਨੂੰ ਇਹੀ ਬੇਨਤੀ ਹੈ ਕਿ ਸਾਰੇ ਦੁਆ ਕਰੋ ਕਿ ਮੇਰੇ ਘਰ ਦੀ ਜਲਦੀ ਠੀਕ ਹੋ ਜਾਵੇ ਤੇ ਫਿਰ ਆਪਾਂ ਵੀਡੀਓ ਚੰਗੀਆਂ ਸੋਹਣੀਆਂ ਬਣਾਵਾਂਗੇ, ਜਿਵੇਂ ਅੱਗੇ ਆਪਾਂ ਹਾਰਡ ਵਰਕਿੰਗ ਦੀਆਂ ਬਣਾਉਂਦੇ ਸੀਗੇ। ਤੇ ਠੀਕ ਹੈ ਜੀ, ਤੁਹਾਡੇ ਅੱਗੇ ਇਹੀ ਬੇਨਤੀ ਹੈਗੀ ਆ ਤੇ ਸਾਨੂੰ ਜਲਦੀ ਤੇ ਤੁਸੀਂ ਸਾਰੇ ਜਿੰਨੇ ਵੀ ਆ ਦੁਆ ਜ਼ਰੂਰ ਕਰਿਓ। ਮਾਲਕ ਪਤਾ ਨਹੀਂ ਸਾਡੇ ਤੋਂ ਕਿਉਂ ਰੁੱਸਿਆ ਬੈਠਾ। ਅਸੀਂ ਤਾਂ ਮਾਲਕ ਅੱਗੇ ਦੁਆ ਕਰਦੇ ਹਾਂ ਕਿ ਮਾਲਕਾ ਨਾ ਰੁੱਸ, ਅਸੀਂ ਪਹਿਲਾਂ ਬੜੇ ਪਰੇਸ਼ਾਨ ਹੋਏ ਹੋਏ ਹਾਂ, ਪਹਿਲਾਂ ਹੀ ਤੂੰ ਸਾਨੂੰ ਬੜੀਆਂ ਤੰਗੀਆਂ ਦਿੱਤੀਆਂ, ਸਾਰਾ ਕੁਛ ਹੋਇਆ, ਫਿਰ ਵੀ ਉਹਨਾਂ ਤੰਗੀਆਂ ਤੋਂ ਨਿਕਲ ਕੇ ਆਏ ਹਾਂ, ਪਰੇਸ਼ਾਨੀਆਂ ਚੋਂ ਨਿਕਲ ਕੇ ਆਏ ਹਾਂ, ਤਾਂ ਹੁਣ ਇੱਦਾਂ ਦਾ ਨਾ ਕਰ ਸਾਡੇ ਤੇ ਕੋਈ ਜ਼ੁਲਮ ਜਿਹੜਾ ਸਾਡੇ ਕੋਲ ਸਹਿਣ ਨਾ ਹੋ ਸਕੇ। ਠੀਕ ਹੈ ਜੀ।